ਜਾਪੁਰ ਕੰਡੀ ਪੁਲਿਸ ਵੱਲੋਂ ਸਤ ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੂਰ ਕੰਡੀ ਦੇ ਇੰਸਪੈਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪ੍ਰਹਨਕੋਟ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ੇ ਕਰਨ ਅਤੇ ਵੇਚਣ ਵਾਲਿਆਂ ਨੂੰ ਨੱਥ ਪਾਉਣ ਲਈ ਕੀਤੇ ਜਾ ਰਹੇ ਹਨ ਕੜੇ ਯਤਨ ਹੋਰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਇੰਸਪੈਕਟਰ ਰਵਿੰਦਰ ਸਿੰਘ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਉਹ ਜਲਦੀ ਤੋਂ ਜਲਦੀ ਇਹ ਕੰਮ ਬੰਦ ਕਰ ਦੇਣ ਨਹੀਂ ਤਾਂ ਉਨ੍ਹਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਜਾਣ ਮੇਰਾ ਨਾਮ ਜੀ ਇਨਸਪੈਕਟਰ ਅਮਿੰਸ ਸਿੰਘ ਹੈ ਮੈਂ ਇਸ ਵੇਲੇ ਐਸਐਚਓ ਸ਼ਾਪਰਗੰਡੀ ਥਾਣੇ ਵਿੱਚ ਪੋਸਟਡ ਹਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ son of ਬਲਕਾਰ ਚੰਦ ਐਡਰੈਸ ਹੈਗਾ ਜੈਨੀ ਮਿਚਲੀ ਸ਼ਾਪਰਗੰਡੀ ਇਹ ਜੀ ਇਹਦੇ ਕੋਲੋਂ ਕੱਲ 7 ਗ੍ਰਾਮ ਹੀਰੋਇਨ ਅਸੀਂ ਕੀਤੀ ਹੈ ਬਰਾਮਦ ਉਹਨਾਂ ਦਾ ਤੁਸੀਂ ਐਫਆਈਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਇਹਨਾਂ ਨੂੰ ਮੈਂ ਸਖਤੋ ਸਖਤ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਬੰਦਾ ਡਰੱਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ ਉਹ ਬੰਦਾ ਨਾ ਆਪਣੇ ਆਪ ਨੂੰ ਜੋ ਕਹ ਗਏ ਇਹਨਾਂ ਨੂੰ ਸਖਤੋ ਵਾਰਨਿੰਗ ਹੈ ਕਿ ਨਸ਼ਾ ਵੇਚਣ ਵਾਲੇ ਛੱਡ ਦੇਣ ਨਹੀਂ ਤਾਂ ਇਹਨਾਂ ਖਿਲਾਫ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸ਼ਾਹਪੂਰ ਕੰਡੀ ਪੁਲਿਸ ਵੱਲੋਂ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੂਰ ਕੰਡੀ ਦੇ ਇੰਸਪੈਕਟਰ ਅਮਿਤ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਫਰਾਂਕੋਟ ਦੀ ਹਦਾਇਤਾਂ ਦੇ ਅਨੁਸਾਰ ਨਸ਼ੇ ਕਰਨ ਅਤੇ ਵੇਚਣ ਵਾਲਿਆਂ ਨੂੰ ਨੱਥ ਪਾਉਣ ਲਈ ਕੀਤੇ ਜਾ ਰਹੇ ਹਨ ਕੜੇ ਯਤਨ ਹੋਰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਅਮਿਤ ਸਿੰਘ ਨੇ ਦੱਸਿਆ ਕਿ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਇੰਸਪੈਕਟਰ ਅਮਿਤ ਸਿੰਘ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਉਹ ਜ ਹਉ ਜਾਣਦੇ ਹਾਂ ਕੀ ਕਹਿਣਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਇੰਸਪੈਕਟਰ ਅਮਿਤ ਸਿੰਘ ਦਾ ਮੇਰਾ ਨਾਮ ਜੀ ਇੰਸਪੈਕਟਰ ਅਮਿਤ ਸਿੰਘ ਹੈ ਮੈਂ ਇਸ ਵੇਲੇ ਐਸ ਐਚ ਓ ਸ਼ਾਹਪੁਰ ਕੰਡੀ ਥਾਣੇ ਵਿੱਚ ਪੋਸਟਡ ਹਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁਧ ਨਸ਼ਾ ਵਿਰੁੱਧ ਉਹਦੇ ਤਹਿਤ ਆਪਣੇ ਐਸ ਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ son of ਬਲਕਾਰ ਚੰਦ ਐਡਰੈਸ ਹੈਗਾ ਜੈਨੀ ਮੁਚਲੀ ਸ਼ਾਪਰ ਕੰਡੀ ਇਹ ਜੀ ਇਹਦੇ ਕੋਲੋਂ ਕੱਲ 7 ਗ੍ਰਾਮ ਹਿਰੋਇਨ ਅਸੀਂ ਕੀਤੀ ਹੈ ਬਰਾਮਦ ਉਹਦੇ ਤਹਿਤ ਅਸੀਂ ਐਫ ਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਇਹਨਾਂ ਨੂੰ ਮੈਂ ਸਖਤੋ ਸਖਤ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਬੰਦਾ ਡਰੱਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ ਉਹ ਬੰਦਾ ਨਾ ਆਪਣੇ ਆਪ ਨੂੰ ਜੋ ਕਹ ਗਏ ਇਹਨਾਂ ਨੂੰ ਸਖਤੋ ਵਾਰਨਿੰਗ ਹੈ ਕਿ ਨਸ਼ਾ ਵੇਚਣ ਵਾਲੇ ਛੱਡ ਦੇਣ ਨੇਤਾ ਇਹਨਾਂ ਖਿਲਾਫ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸ਼ਾਹਪੂਰ ਕੰਡੀ ਪੁਲਿਸ ਵੱਲੋਂ ਸਤਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੂਰ ਕੰਡੀ ਦੇ ਇੰਸਪੈਕਟਰ ਅਮਿਤ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਫਰਾਂਕੋਟ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ੇ ਕਰਨ ਅਤੇ ਵੇਚਣ ਵਾਲਿਆਂ ਨੂੰ ਨੱਥ ਪਾਉਣ ਲਈ ਕੀਤੇ ਜਾ ਰਹੇ ਹਨ ਕੜੇ ਯਤਨ ਹੋਰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਅਮਿਤ ਸਿੰਘ ਨੇ ਦੱਸਿਆ ਕਿ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਇੰਸਪੈਕਟਰ ਅਮਿਤ ਸਿੰਘ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਉਹ ਜਲਦੀ ਤੋਂ ਜਲਦੀ ਇਹ ਕੰਮ ਬੰਦ ਕਰ ਦੇਣ ਨਹੀਂ ਤਾਂ ਉਨ੍ਹਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਜਾਣਦੇ ਹਾਂ ਮੇਰਾ ਨਾਮ ਜੀ ਇੰਸਪੈਕਟਰ ਅਮਿਤ ਸਿੰਘ ਹੈ ਮੈਂ ਇਸ ਵੇਲੇ ਐਸ ਐਚਓ ਛਾਪਰਗੰਦੀ ਥਾਣੇ ਵਿੱਚ ਪੋਸਟਡ ਹਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ son of ਬਲਕਾਰ ਚੰਦ ਐਡਰੈਸ ਹੈਗਾ ਜੈਨੀ ਨਿਚਲੀ ਛਾਪਰਗੰਦੀ ਇਹ ਜੀ ਇਹਦੇ ਕੋਲੋਂ ਕੱਲ 7 ਗ੍ਰਾਮ ਹਿਰੋਇਨ ਅਸੀਂ ਕੀਤੀ ਹੈ ਬਰਾਮਦ ਉਹਨੇ ਤੈਤ ਅਸੀਂ ਐਫਆਈਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਇਹਨਾਂ ਨੂੰ ਮੈਂ ਸਤ ਤੋਂ ਸਤ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਬੰਦਾ ਡਰਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ ਉਹ ਬੰਦਾ ਨਾ ਆਪਣੇ ਆਪ ਨੂੰ ਜੋ ਹੈਗੇ ਇਹਨਾਂ ਨੂੰ ਸਤ ਤੋਂ ਵਾਰਨਿੰਗ ਹੈ ਕਿ ਨਸ਼ਾ ਵੇਚਣ ਵਾਲੇ ਛੱਡ ਦੇਣ ਨਹੀਂ ਤਾਂ ਇਹਨਾਂ ਖਿਲਾਫ ਸਤ ਤੋਂ ਸਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸ਼ਾਹਪੂਰ ਕੰਡੀ ਪੁਲਿਸ ਵੱਲੋਂ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੂਰ ਕੰਡੀ ਦੇ ਇੰਸਪੈਕਟਰ ਅਮਿਤ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪ੍ਰਹਨਕੋਟ ਦਿਆ ਹਦਾਇਤਾਂ ਦੇ ਅਨੁਸਾਰ ਨਸ਼ੇ ਕਰਨ ਅਤੇ ਵੇਚਣ ਵਾਲਿਆਂ ਨੂੰ ਨੱਥ ਪਾਉਣ ਲਈ ਕੀਤੇ ਜਾ ਰਹੇ ਹਨ ਕੜੇ ਯਤਨ ਹੋਰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਅਮਿਤ ਸਿੰਘ ਨੇ ਦੱਸਿਆ ਕਿ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਇੰਸਪੈਕਟਰ ਅਮਿਤ ਸਿੰਘ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਉਹ ਜਲਦੀ ਤੋਂ ਜਲਦੀ ਇਹ ਕੰਮ ਬੰਦ ਕਰ ਦੇਣ ਨਹੀਂ ਤਾਂ ਉਨ੍ਹਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਜਾਣਦੇ ਹਾਂ ਮੇਰਾ ਨਾਮ ਜੀ ਇੰਸਪੈਕਟਰ ਅਮਿੰਸ ਸਿੰਘ ਹੈ ਮੈਂ ਇਸ ਵੇਲੇ ਐਸਐਚਓ ਸ਼ਾਪਰਗੰਦੀ ਥਾਣੇ ਵਿੱਚ ਪੋਸਟਡ ਹਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ son of ਬਲਕਾਰ ਚੰਦ ਐਡਰੈਸ ਹੈਗਾ ਜੈਨੀ ਮਿਚਲੀ ਸ਼ਾਪਰਗੰਦੀ ਇਹ ਜੀ ਇਹਦੇ ਕੋਲ ਕੱਲ 7 ਗ੍ਰਾਮ ਹੀਰੋਇਨ ਅਸੀਂ ਕੀਤੀ ਹੈ ਬਰਾਮਦ ਉਦੇ ਤਰ੍ਹਾਂ ਤੁਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਇਹਨਾਂ ਨੂੰ ਮੈਂ ਸਖਤੋ ਸਖਤ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਬੰਦਾ ਡਰਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ ਉਹ ਬੰਦਾ ਨਾ ਆਪਣੇ ਆਪ ਨੂੰ ਜੋ ਹੈਗੇ ਇਹਨਾਂ ਨੂੰ ਸਖਤ ਵਾਰਨਿੰਗ ਹੈ ਕਿ ਨਸ਼ਾ ਵੇਚਣ ਵਾਲੇ ਛੱਡ ਦੇਣ ਨਹੀਂ ਤਾਂ ਇਹਨਾਂ ਖਿਲਾਫ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸ਼ਾਹਪੂਰ ਕੰਡੀ ਪੁਲਿਸ ਵੱਲੋਂ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੂਰ ਕੰਡੀ ਦੇ ਇੰਸਪੈਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਫਰਾਂਕੋਟ ਦੀ ਹਦਾਇਤਾਂ ਦੇ ਅਨੁਸਾਰ ਨਸ਼ੇ ਕਰਨ ਅਤੇ ਵੇਚਣ ਵਾਲਿਆਂ ਨੂੰ ਨੱਥ ਪਾਉਣ ਲਈ ਕੀਤੇ ਜਾ ਰਹੇ ਹਨ ਕੜੇ ਯਤਨ ਹੋਰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ 7 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਇੰਸਪੈਕਟਰ ਰਵਿੰਦਰ ਸਿੰਘ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹਉ ਜਾਣਦੇ ਹਾਂ ਕੀ ਕਹਿਣਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਇੰਸਪੈਕਟਰ ਅਮਿਤ ਸਿੰਘ ਦਾ ਮੇਰਾ ਨਾਮ ਜੀ ਇੰਸਪੈਕਟਰ ਅਮਿਤ ਸਿੰਘ ਹੈ ਮੈਂ ਇਸ ਵੇਲੇ ਐਸਐਚਓ ਸ਼ਾਹਪੁਰ ਕੰਡੀ ਥਾਣੇ ਵਿੱਚ ਪੋਸਟਡ ਹਾਂ ਮਨਜੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ son of ਬਲਕਾਰ ਚੰਦ ਐਡਰੈਸ ਹੈਗਾ ਜਾਨੀ ਮੁਚਲੀ ਸ਼ਾਪਰ ਕੰਡੀ ਇਹ ਜੀ ਇਹਦੇ ਕੋਲੋਂ ਕੱਲ 7 ਗ੍ਰਾਮ ਹਿਰੋਇਨ ਅਸੀਂ ਕੀਤੀ ਹੈ ਬਰਾਮਦ ਉਹਦੇ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਇਹਨਾਂ ਨੂੰ ਮੈਂ ਸਖਤ ਤੋਂ ਸਖਤ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਬੰਦਾ ਡਰੱਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ ਉਹ ਬੰਦਾ ਨਾ ਆਪਣੇ ਆਪ ਨੂੰ ਜੋ ਕਹ ਗਏ ਇਹਨਾਂ ਨੂੰ ਸਖਤ ਤੋਂ ਵਾਰਨਿੰਗ ਹੈ ਕਿ ਨਸ਼ਾ ਵੇਚਣ ਵਾਲੇ ਛੱਡ ਦੇਣ ਨੇ ਤਾਂ ਇਹਨਾਂ ਖਿਲਾਫ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸ਼ਾਹਪੂਰ ਕੰਡੀ ਪੁਲਿਸ ਵੱਲੋਂ ਸਤਿਬ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੂਰ ਕੰਡੀ ਦੇ ਇੰਸਪੈਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਭਰਾਂਕੋਟ ਦਿਆ ਹਦਾਇਤਾਂ ਦੇ ਅਨੁਸਾਰ ਨਸ਼ੇ ਕਰਨ ਅਤੇ ਵੇਚਣ ਵਾਲਿਆਂ ਨੂੰ ਨੱਥ ਪਾਉਣ ਲਈ ਕੀਤੇ ਜਾ ਰਹੇ ਹਨ ਕੜੇ ਯਤਨ ਹੋਰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ 7 ਗ੍ਰਾਮ ਹੈਰੋਇਨਸ ਮੀਤਿਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਇਸ ਮੌਕੇ ਇੰਸਪੈਕਟਰ ਰਵਿੰਦਰ ਸਿੰਘ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਉਹ ਜਲਦੀ ਤੋਂ ਜਲਦੀ ਇਹ ਕੰਮ ਬੰਦ ਕਰ ਦੇਣ ਨਹੀਂ ਤਾਂ ਉਨ੍ਹਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਮੇਰਾ ਨਾਮ ਜੀ ਇੰਸਪੈਕਟਰ ਅਮਿਤ ਸਿੰਘ ਹੈ ਮੈਂ ਇਸ ਵੇਲੇ ਐਸਐਚਓ ਛਾਪਰਗੰਡੀ ਥਾਣੇ ਵਿੱਚ ਪੋਸਟਡ ਹਾਂ ਮਾਨ ਜੋ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ son of ਬਲਕਾਰ ਚੰਦ ਐਡਰੈਸ ਹੈਗਾ ਜਾਨੀ ਨਿਚਲੀ ਛਾਪਰਗੰਡੀ ਇਹ ਜੀ ਇਹਦੇ ਕੋਲੋਂ ਕੱਲ 7 ਗ੍ਰਾਮ ਹਿਰੋਇਨ ਅਸੀਂ ਕੀਤੀ ਹੈ ਬਰਾਮਦ ਉਦੇ ਤਰ੍ਹਾਂ ਤੁਸੀਂ ਐਫ ਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਇਹਨਾਂ ਨੂੰ ਮੈਂ ਸਖਤੋ ਸਖਤ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਬੰਦਾ ਡਰਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ ਉਹ ਬੰਦਾ ਨਾ ਆਪਣੇ ਆਪ ਨੂੰ ਜੋ ਕਹ ਗਏ ਇਹਨਾਂ ਨੂੰ ਸਖਤੋ ਵਾਰਨਿੰਗ ਹੈ ਕਿ ਨਸ਼ਾ ਵੇਚਣ ਵਾਲੇ ਛੱਡ ਦੇ ਨਹੀਂ ਤਾਂ ਇਹਨਾਂ ਖਿਲਾਫ ਸਖਤ